ਕੀ ਕਰੀ ਜਾਂਦੇ ਆ ਸੌਰੀਏ ਤੂੰ?
ਬਸ ਥੋੜਾ ਜਿਹਾ ਹੋ ਗਏ।
ਹੈ
ਬੱਬੂ ਉੱਠ, ਪਾਪੇ ਲਈ ਕੁਰਸੀ ਤੇ।
ਉਹ ਕੀ ਭਾਈ
ਆ ਗਿਆ।
ਆ ਪਾਪਾ ਜੀ ਕੁਰਸੀ ਤੇ ਬੈਠੋ।
ਪਾਪਾ ਕੁਰਸੀ ਤੇ ਬਹਿ ਜਾਓ, ਕੁਰਸੀ ਤੇ।
ਹੈ?
ਬੈਠੋ ਬੈਠੋ, ਕੁਰਸੀ ਤੇ ਬੈਠੋ।
ਕਿੱਥੇ ਆ ਕੁਰਸੀ?
ਆ ਦੀ ਆ ਦੀ ਆ ਦੀ, ਇੱਕ ਮਿੰਟ ਆ ਲਾ ਲਾ ਲੈ ਲੈ ਬਿਠਾ ਲਿਆ।
ਬੱਬੂ ਕੁਰਸੀ ਤੇ ਬਿਠਾ ਪਾਪੇ ਨੂੰ।
ਅੱਖਾਂ ਨਾ ਬਾਬੇ ਖੋਲੀ, ਅੱਖਾਂ ਨਾ ਖੋਲੀ ਹਜੇ।
ਉਹ ਕੀ ਕੀ ਭੈਣ ਦੀ ਡਾਂਗ ਲਵੇ ਦਾ ਕੀ ਕਰੀ ਜਾਂਦਾ ਤੂੰ ਇਹ?
ਖੜ ਜਾ ਯਾਰ, ਤੈਨੂੰ ਕੀ ਹੁੰਦਾ?
ਹੈ
ਹਜੇ ਅੱਖਾਂ ਨਾ ਖੋਲੀ ਪਾਪੇ ਦੀਆਂ। ਇੱਕ ਮਿੰਟ ਪਾਪੇ।
ਕੀ ਭਾਈ ਤੁਸੀਂ
ਲੈ ਬਈ
ਕੰਜਰ ਦੇ ਹੋਰੇ ਟਕਵੰਜ ਤੇ ਕਰੀ ਜਾਂਦੇ ਨੇ,
ਖੋਲਦਾ।
ਖੋਲ ਦੇ।
ਪਰਨਾ ਨਾ ਡੇਗਦੀ ਕਿਤੇ।
ਨਾ ਨਾ, ਹੈਪੀ ਬਰਥਡੇ ਪਾਪੇ ਟੂ you. ਮੋਮਬੱਤੀਆਂ ਫੂਕ ਮਾਰ ਕੇ ਬੁਝਾ ਦੇ,
ਕੀ ਭੈਣ ਦੇ ਖਸਮਾ ਕੀ ਐ ਇਹ ਓਏ?
ਬੁਝਾ ਦੇ ਮੋਮਬੱਤੀਆਂ, ਬੁਝਾ ਦੇ ਪਾਪੇ।
ਹੈ
ਹੈਪੀ ਬਰਥਡੇ, ਜਨਮ ਦਿਨ ਆ ਤੇਰਾ। ਬਲੌਗ ਬਣਾ ਪ੍ਰੀਤਾ, ਬਲੌਗ ਬਣਾ।
ਹੈਪੀ ਬਰਥਡੇ ਟੂ you.
ਕੀ ਕਰੀ ਜਾਂਦੇ ਨੇ ਨੀ ਇਹ?
ਮੇਰਾ ਫੋਨ ਉੱਧਰ ਪਿਆ, ਮੈਂ ਲੈ ਕੇ ਆਉਂਦੀ ਹਾਂ।
ਲਿਆ ਜਾ ਕੇ ਲਿਆ। ਹੈਪੀ ਬਰਥਡੇ ਬੀਬੀ ਕਰ ਦੇਣਾ ਏ। Happy birthday to you, happy birthday to.
ਕੀ ਕਰਾਂ?
ਮੋਮਬੱਤੀਆਂ ਬੁਝਾ ਦੇ। ਮੈਂ ਫੂਕ ਮਾਰ ਕੇ ਬੁਝਾਉਣੀਆਂ ਤੀ।
ਬੁੱਝ ਗਈਆਂ ਯਾਰ, ਚੱਲ ਠੀਕ ਹੈ।
ਹੈਪੀ ਬਰਥਡੇ। ਖੜ ਜਾ, ਉਹ ਖੜ ਜਾ ਜਰਾ।
ਕੀ ਭੈਣ ਦੇ ਖਸਮੋਂ ਜਲੂਸ ਕੱਢੀ ਜਾਂਦੇ ਉੱਥੇ ਹੈ?
ਕੀ ਜਲੂ ਪੁੰਦਰੀ ਤੇ ਉਹ ਬਣਾ, ਬਲੌਗ ਬਣਾ।
ਕੋਈ ਸਾਲੀ ਗੱਲ ਹੈ ਕੋਈ ਕਬੀਲਦਾਰ ਵਾਲੀ ਹੈ ਤੁਹਾਡੀ?
ਉਹ ਖੜ ਜਾ ਯਾਰ ਬਾਬੇ, ਮਹੇ ਦਾ ਖੁਸ਼ੀ ਦਾ ਦਿਨ ਆਇਆ।
ਹੈ
Happy birthday,
ਕੋਈ ਭੈਣ ਦੀ ਤੰਗਲੀ ਖਾਵਾ।
To you, happy birthday to you, happy birthday to you, happy birthday.
Subscribe to my channel. ਕੀ ਭੈਣ ਦਾ ਖਸਮਾ ਕੀ ਹੀਜੜਿਆਂ ਵਾਂਗੂ ਤਾੜੀਆਂ ਮਾਰੀ ਜਾਂਦਾ ਹੈ?
ਕੁਛ ਨਹੀਂ ਹੁੰਦਾ ਬਾਬੇ, ਕੁਛ ਨਹੀਂ ਹੁੰਦਾ।
ਵੀ ਚੋਦ ਦੀ ਕੋਈ ਕਬੀਲਦਾਰ ਵਾਲੀ ਗੱਲ ਹੈ ਤੇਰੀ ਇਹ?
ਆ ਲਾ ਕੱਟ, ਆ ਦੇ ਕੇ ਕੱਟ। ਇਹ ਇੱਕ ਮਿੰਟ, ਹਾਲਾ ਮੋਮਬੱਤੀਆਂ ਚੱਕਦਾ। ਹੈਪੀ ਬਰਥਡੇ ਬੀਬੀ ਕਹਿੰਦੀ ਨਾ, happy birthday, happy birthday to you. ਲੈ ਬਾਪੇ,
ਲੈ
happy birthday to you.
ਐ ਨਾ ਕੱਟੇ ਦਾ ਭੈਣ ਦੇ ਤੂੰ ਗੰਡੇ ਵਾਂਗੂ ਕਰਦਾ।
ਕੀ ਭੈਣ ਦੇ ਖਸਮੋ ਕੀ ਕੋਈ ਗੱਲ ਹੈ ਕੋਈ ਇਹ ਕੰਜਰ ਦੀ ਕੋਈ ਇਹ ਹੈ?
ਹੈਪੀ ਬਰਥਡੇ। ਲੈ ਬੀਬੀ ਦੇ ਮੂੰਹ ਚ ਪਾ।
ਮੈਂ ਨਹੀਂ ਪਾਉਂਦਾ ਉਹਦੀ ਭੈਣ ਕਢਾਵੇ ਖੜ ਕੇ ਯਾਰ।
ਪਾ ਦੇ ਓ ਬਾਬੇ, ਲੈ ਕਰ ਦੇ, ਇੱਕ ਮਿੰਟ ਕਰ ਜਾ।
ਇਹ
ਹੈਪੀ ਬਰਥਡੇ ਬਲੌਗ ਬਣਾ ਲੈਣਾ ਦੂਜੇ ਲੋਡ ਕਰਕੇ।
ਬਣਾ ਰਹੀ ਆ।
ਕੀ ਹੈ ਭੈਣ ਦਾ ਖਸਮਾ ਇਹ ਰੂ ਜੀ
ਉਹ ਲਾ ਯਾਰ ਬਾਪੇ ਦਾ ਓਏ,
ਸਾਡੇ ਪਾਪੇ ਦਾ ਅੱਜ ਜਨਮ ਦਾ ਹੁੰਦਾ
ਹੈ?
ਉਹਦਾ ਬਰਾਈ, ਉਹ ਬਰੈਡਾ ਵਰਗਾ ਹੁੰਦਾ ਤਾਂ ਦੁਬਾਰੇ ਪਾ।
ਇਹ ਚੋਦ ਦੇ ਕਰਜ਼ਾ ਦੇਣਾ ਮਨ ਮਨ ਇਹ ਚੰਗਾ ਲੱਗਦਾ ਕੋਈ ਕੁੜਚੋ ਦੇ?
ਹੈਪੀ ਬਰਥਡੇ, ਹੈਪੀ ਲੈ ਬੀਬੀ, ਹੈਪੀ ਬਰਥਡੇ ਟੂ you. ਤੂੰ ਵੀ ਬੀਬੀ ਪਾ ਦੇ ਪਾਪੇ ਦੇ ਮੂੰਹ ਚ।
ਧੀ ਦੀ ਡਾਂਗ ਲਵੇ ਤੇ ਉਹ ਗਰੀਸ ਦਾ ਖਵਾਤਾ ਭੈਣ ਦੇ ਖਸਮੋ।
ਉਹ ਪਲੀਜ਼ ਨਹੀਂ ਹੈਗਾ ਪਾਪੇ। Happy birthday, happy birthday to you.
ਜਦੋਂ ਅੱਖਾਂ ਮੀਟ ਕੇ ਲਿਆਉਂਦੀ ਆ ਉਦੋਂ।
ਬਹਿ ਜਾ ਇੱਕ ਮਿੰਟ, ਬਹਿ ਜਾ, ਹੋਰ ਵੀ ਕਰਾਂਗੇ ਆਪਾਂ। ਲੈ ਫੜੀਆਂ ਬਲੌਗ ਬਣੇ।
ਹੋ ਤਾਂ ਗਿਆ ਹੁਣ ਇਹ ਹੈ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਹੈਪੀ ਬਰਥਡੇ।
ਭੈਣ ਦਿਆ ਖਸਮਾ ਕੀ ਕਰਤਾ
ਓਏ ਤਾਂ ਯਾਰ ਹੁੰਦਾ ਬਾਪੇ ਯਾਰ, ਫੇਰ ਕੀ ਹੋ ਗਿਆ ਯਾਰ? ਆ ਤੈਨੂੰ ਪਤਾ ਨਹੀਂ ਹੈਗਾ।
ਭੈਣ ਦੀ ਡਾਂਗ ਲਵੇ ਤੇਰੇ ਸਾਰਾ ਮੂੰਹ ਲਵੇੜਤਾ ਭੈਣ ਦਾ ਖਸਮ ਸਾਲਾ ਚੌਰਾ।
ਬਹਿ ਜਾ, ਖੜ ਜਾ ਇੱਕ ਮਿੰਟ। ਹੈਪੀ ਬਰਥਡੇ ਟੂ you.
ਮੇਰੇ ਸਾਲ ਕਰਦੇ ਦਾ ਮੂੰਹ ਤੇ ਮਰੂ ਮੈਂ। ਝੋਦਾ ਬਣਿਆ ਟੂ ਟੂ ਦਾ ਨਾਲੇ ਫੂ ਫੂ ਦਾ।
ਜਦ ਤੈਨੂੰ ਪਤਾ ਚੌਰਾ ਨਹੀਂ ਆ ਗੱਲਾਂ ਨੂੰ ਮੰਨਦਾ, ਤੂੰ ਜ਼ਰੂਰ ਕੇਕ ਕੱਟਣਾ ਆ।
ਭੈਣ ਦੇ ਖਸਮੋ ਦੇਖ ਲਿਆ ਕਰੋ ਮੜਾ ਮੋਟਾ ਹੈ।
ਤੈਨੂੰ ਸ਼ਰਮ ਨਹੀਂ ਆਉਂਦੀ ਚੌਰੀਏ, ਤੜਕੇ ਪਾ ਕੇ ਬੂਟੀਆਂ ਦਾ ਬਹਿ ਗਈ ਤੂੰ।
ਤੇਰਾ ਤਾਂ ਉਹ ਕੁਝ ਨਹੀਂ ਹੁੰਦਾ ਪਾਪੇ।
ਭੈਣ ਦੇ ਖਸਮ ਦੀ।
ਓਏ, ਫੇਰ ਕੀ ਹੁੰਦਾ ਕਰਦਾ ਪਾਪੇ ਦਾ ਸਾਡੇ ਦਾ ਜਨਮ ਦਿਨ ਆ, ਬਹਿ ਜਾ। ਬਹਿ।
ਭੈਣ ਕਿਹੜਾ ਵੇ ਉਹ ਤੇਰਾ ਜਨਮ ਦਿਨ ਕਰਕੇ।
ਓਏ ਉਰੇ ਆ ਪਾਪੇ।
ਹੈ ਜਦੋਂ ਨੋਹ ਨੇ ਅੱਖਾਂ ਤੇ ਹੱਥ ਰੱਖ ਕੇ ਬਣਾਇਆ ਤੇਰਾ ਇੱਥੇ ਹੈਪੀ ਬਰਥਡੇ।
ਭੈਣ ਦੀ ਡਾਂਗ ਲਵਾ।
ਓਏ ਉਰੇ ਆ ਓ ਪਾਪੇ।
ਭੈਣ ਦੇ ਖਸਮ, ਸੰਗ ਸ਼ਰਮ ਮੰਨ ਲਓ ਭੈਣ ਦੇ ਖਸਮੋ, ਲੱਖਾਂ ਰੁਪਇਆ ਕਰਜ਼ਾ ਦੇਣਾ ਲੋਕਾਂ ਦਾ ਹੈ ਵੀ ਚੋ ਦੇ ਖਾਣ ਪੀਣ ਵਾਲੀ ਚੀਜ਼ ਤੁਸੀਂ ਮੂੰਹ ਤੇ ਘਸਾਈ ਜਾਂਦੇ ਹੋ।
ਉਹ ਦੇ ਲਾ ਕੇ ਫਿਰ ਜਨਮ ਦਿਨ ਤੇ। ਓਏ ਤਾਂ ਹੁੰਦਾ ਯਾਰ, ਫਿਰ ਤੂੰ ਹਰਖ ਚੜਾ ਮੈਂ ਹੱਸੀ ਜਾਂਦਾ ਕਰੂੰਗਾ।
ਮਕਲਾਵਾ ਹੁੰਦਾ ਨਾਲੇ ਹੋਰ ਹੁੰਦਾ ਇਹ। ਮੇਰੇ ਸਾਲ ਕਿਉਂ ਕੋਈ ਕਬੀਲੇ ਨਹੀਂ ਗੱਲ ਹੈ ਹੈ ਭੈਣ ਦੇ ਖਸਮ ਇਹ ਜੀ ਚੌਰੀ ਤੂੰ ਰਲ ਗਈ ਨਾਲੇ ਇਹਨਾਂ ਦੇ।
ਬੰਦ ਕਰ ਲੈ ਨੂੰ, ਮੈਂ ਥਾਪੜਾ ਮਰੂ।
ਮੈਂ ਕਾਹਦੇ ਨਾਲ ਗਈ? ਮੇਰਾ ਬੂਟੀਆਂ ਵਾਲਾ ਸੂਟ ਵੀ ਤੇਰੇ ਚੁੱਭਦਾ ਜਦੋਂ ਨੋਹ ਤੇਰੇ ਅੱਖਾਂ ਤੇ ਹੱਥ ਰੱਖ ਕੇ ਲਿਆਉਂਦੀ ਆ ਤਾਂ ਸ਼ਰਮ ਨਹੀਂ ਆਉਂਦੀ।
ਉਹ ਕੋਈ ਬਾਹਰ ਜੋ ਅਸੀਂ ਮਨਾਉਂਦੇ ਨਾ, ਲੈ ਜਾ ਕੇਕ ਦਾ ਭੈਣ ਦੇ ਯਾਰ ਦਾ ਮੈਂ ਸਾਨੂੰ ਪਾ ਦੇ।
ਮੇਰੇ ਸਾਲ ਕਿਉਂ ਫੇਰੇ ਦੇਣ ਨੂੰ ਆਹ ਲਿਆਂਦਾ ਸੀ ਗਰੀਸ ਚਾ
ਓਏ ਤਾਂ ਯਾਰ ਹੁੰਦਾ ਮੂੰਹ ਲੱਗ ਜਾਂਦਾ ਕਰਨਾ।
ਮੈਂ ਲਿਆਂਦਾ।
ਚੋ ਦੇ ਨੇ ਪੰਜ ਛੇ ਸੌ ਰੁਪਏ ਖਰਾਬ ਕਰਤਾ ਹੋਊਗਾ ਹੈ।
ਮੈਂ ਤਾਂ ਤੂੰ ਮਰ ਵੀ ਜਾ, ਮੈਂ ਤਾਂ ਨਾ ਲਿਆਵਾਂ ਤੇਰੇ ਲਈ ਕੱਫਣ ਨਾ ਲਿਆਵਾਂ ਮੈਂ ਤਾਂ।
ਇਹਨੂੰ ਲੈ ਜਾ ਫਰੀਦ ਜਾ ਕੇ ਭੈਣ ਦਾ ਡੰਗਰਾਂ ਨੂੰ ਪਾ ਦੇ।
ਕੇਕ ਤਾਂ ਤੇਰੇ ਜਨਮ ਦਿਨ ਤੇ ਕੀ ਲਿਆਉਣਾ ਮੈਂ?
ਮੇਰੇ ਸਾਲੋਂ ਫੇਰ ਕੀ ਹੋ ਗਿਆ ਜੇ ਖੁਸ਼ੀ ਮਨਾ ਲਈ।
ਭੈਣ ਦੀ ਖਸਮ ਦਾ ਬਣਿਆ ਟੂ ਟੂ ਦਾ ਨਾਲੇ ਫੂਫੂ ਦਾ। ਚੱਜ ਦੇ ਕੰਮ ਕਰ ਲਿਆ ਕਰੋ ਭੈਣ ਦੇ ਖਸਮੋ ਕੋਈ।
And subscribe.